ਲੰਘੇ ਦਿਨੀਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਪੁਲਿਸ ਦੀ ਕਸਟਡੀ ਦੇ ਵਿੱਚ ਆਸੇ-ਪਾਸੇ ਪੁਲਿਸ ਹੁੰਦੀ ਹੈ ਔਰ ਇੱਕ ਮਹਿਲਾ ਨੂੰ, ਜਿਹਦਾ ਉੱਪਰੋਂ ਲੈ ਕੇ ਹੇਠਾਂ ਤੱਕ ਸਰੀਰ ਚੁੰਨੀ ਦੇ ਨਾਲ ਢਕਿਆ ਹੁੰਦਾ, ਜਿਸ ਦਾ ਮੂੰਹ ਵੀ ਨਹੀਂ ਦਿਖ ਰਿਹਾ ਹੁੰਦਾ, ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਜਾਂਦਾ। ਤਰਨਤਾਰਨ ਅਦਾਲਤ ਦੀ ਉਹ ਤਸਵੀਰ ਦੱਸੀ ਜਾਂਦੀ ਹੈ ਜਦੋਂ ਕਿਹਾ ਜਾਂਦਾ ਹੈ ਕਿ ਕੰਚਨਪ੍ਰੀਤ ਕੌਰ ਨੂੰ ਪੇਸ਼ ਕੀਤਾ ਗਿਆ। ਉਸ ਵੀਡੀਓ ਤੋਂ ਬਾਅਦ ਇੱਕ ਵਿਵਾਦ ਐਸਕੇਲੇਟ ਹੁੰਦਾ ਹੈ ਔਰ ਗੱਲ ਇੱਥੋਂ ਤੱਕ ਪਹੁੰਚ ਜਾਂਦੀ ਹੈ ਕਿ ਕੀ ਉਹ ਔਰਤ ਜਿਹਨੂੰ ਲਿਜਾਇਆ ਗਿਆ, ਕੀ ਉਹ ਕੰਚਨਪ੍ਰੀਤ ਸੀ? ਇੱਥੇ ਕੰਚਨਪ੍ਰੀਤ ਕੌਰ ਦੇ ਨਾਲ ਸੰਬੰਧਿਤ ਜਿਹੜੇ ਵਕੀਲ ਨੇ, ਉਹ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਉਹ ਮਹਿਲਾ ਕੰਚਨਪ੍ਰੀਤ ਨਹੀਂ ਸੀ। ਕੰਚਨਪ੍ਰੀਤ ਕੌਰ, ਜਿਸ ਨੂੰ ਲੈ ਕੇ ਆਲਰੇਡੀ 4 FIR ਜਾਂ 4 ਕੇਸਿਸ ਦੇ ਚੱਲਦੇ ਤਲਬ ਕੀਤਾ ਜਾ ਰਿਹਾ ਸੀ, ਜਦੋਂ ਉਹ ਕੱਲ੍ਹ ਪੇਸ਼ ਹੁੰਦੇ ਨੇ, ਪਰਸੋਂ ਪੇਸ਼ ਹੁੰਦੇ ਨੇ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਔਰ ਇਸ ਗ੍ਰਿਫਤਾਰੀ ਤੋਂ ਬਾਅਦ ਅੱਜ ਤੜਕਸਾਰ ਕੰਚਨਪ੍ਰੀਤ ਕੌਰ ਜਿਹੜੇ ਹੈ ਉਹ ਰਿਹਾ ਕੀਤੇ ਜਾਂਦੇ ਨੇ, ਬਰੀ ਕੀਤੇ ਜਾਂਦੇ ਨੇ, ਕਿਉਂਕਿ ਲੰਘੇ ਕੱਲ੍ਹ ਇੱਕ ਪਟੀਸ਼ਨ ਪਾਈ ਜਾਂਦੀ ਹੈ ਹਾਈ ਕੋਰਟ ਦੇ ਵਿੱਚ ਔਰ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਇੱਕ ਸਪੈਸ਼ਲ ਸੁਣਵਾਈ ਰਾਤ ਨੂੰ ਸ਼ੁਰੂ ਹੁੰਦੀ ਹੈ ਜਿਹੜੀ ਦੇਰ ਰਾਤ ਮੁੱਕਦੀ ਹੈ ਔਰ ਉਸ ਤੋਂ ਬਾਅਦ 4 ਵਜੇ ਕੰਚਨਪ੍ਰੀਤ ਕੌਰ ਰਿਹਾ ਕਰ ਦਿੱਤੇ ਜਾਂਦੇ ਹੈ। ਇੱਕ ਪੰਜਵੀਂ FIR ਦੇ ਮੱਦੇਨਜ਼ਰ ਜਿਸ ਦੇ ਚੱਲਦੇ ਕੰਚਨਪ੍ਰੀਤ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੇ ਵਿੱਚ ਕੰਚਨਪ੍ਰੀਤ ਕੌਰ ਦਾ ਨਾਮ ਵੀ ਨਹੀਂ ਸੀ ਇਹ ਕਿਹਾ ਜਾ ਰਿਹਾ ਹੈ, ਉਸ ਦੇ ਬਿਨਾਹ ਦੇ ਉੱਤੇ ਕੰਚਨਪ੍ਰੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਔਰ ਅਖਬਾਰਾਂ ਦੇ ਵਿੱਚ ਇਹ ਵੀ ਸੁਰਖੀਆਂ ਲੱਗਦੀਆਂ ਨੇ ਕਿ ਕੰਚਨਪ੍ਰੀਤ ਕੌਰ ਦੇ ਗੈਂਗਸਟਰਸ ਦੇ ਨਾਲ ਕਥਿਤ ਲਿੰਕਸ ਹੋਣ ਦੀ ਸੰਭਾਵਨਾ ਪੁਲਿਸ ਦੇ ਕੋਲ ਹੈ। ਖੈਰ, ਇਸ ਸਾਰੇ ਕਾਸੇ ਦੇ ਚੱਲਦੇ ਕੰਚਨਪ੍ਰੀਤ ਕੌਰ ਰਿਹਾ ਤਾਂ ਹੋ ਜਾਂਦੇ ਆ, ਵਿਰਸਾ ਸਿੰਘ ਵਲਟੋਹਾ, ਬਾਕੀ ਅਕਾਲੀ ਦਲ ਦੇ ਲੀਡਰ, ਕੰਚਨਪ੍ਰੀਤ ਕੌਰ ਦੇ ਮਾਤਾ, ਸਾਰੇ ਹੀ ਉੱਥੇ ਮੌਜੂਦ ਹੁੰਦੇ ਆ ਔਰ ਕੰਚਨਪ੍ਰੀਤ ਕੌਰ ਰਿਹਾ ਹੋ ਕੇ ਬਾਹਰ ਆ ਜਾਂਦੇ ਆ। ਪਰ ਅਚਾਨਕ ਇੱਕ ਵਿਵਾਦ ਐਸਕੇਲੇਟ ਹੋ ਗਿਆ ਕਿ ਲੰਘੇ ਕੱਲ੍ਹ ਜਿਹੜੀਆਂ ਤਸਵੀਰਾਂ ਤਰਨਤਾਰਨ ਅਦਾਲਤ ਦੀਆਂ ਆਈਆਂ ਜਿੱਥੇ ਕੰਚਨਪ੍ਰੀਤ ਕੌਰ ਨੂੰ ਪੇਸ਼ ਕੀਤਾ ਗਿਆ, ਕਿ ਉਹ ਕੰਚਨਪ੍ਰੀਤ ਕੌਰ ਹੀ ਸਨ ਜਾਂ ਕੋਈ ਹੋਰ, ਜਿਸ ਦੇ ਉੱਤੇ ਵਕੀਲਾਂ ਦੇ ਵੱਲੋਂ ਦਲੀਲਾਂ ਦਿੱਤੀਆਂ ਗਈਆਂ ਚੈਨਲਸ ਦੇ ਸਾਹਮਣੇ ਕਿ ਉਹ ਕੰਚਨਪ੍ਰੀਤ ਨਹੀਂ ਸਗੋਂ ਕੋਈ ਹੋਰ ਸੀ। ਵਕੀਲ ਤਾਂ ਇੱਥੋਂ ਤੱਕ ਕਹਿੰਦੇ ਆ ਕਿ ਉਹਨਾਂ ਨੂੰ ਵੀ ਲੱਗਿਆ ਕਿ ਕੰਚਨਪ੍ਰੀਤ ਹੈ ਪਰ ਉਹ ਕੋਈ ਹੋਰ ਸੀ, ਸਗੋਂ ਉਹਨਾਂ ਨੇ ਕ੍ਰਾਸ ਚੈੱਕ ਕਰਨ ਲਈ ਉੱਥੇ ਜਾ ਕੇ ਵੇਖਣਾ ਵੀ ਜ਼ਰੂਰੀ ਸਮਝਿਆ। ਔਰ ਕੰਚਨਪ੍ਰੀਤ ਕੌਰ ਦੇ ਨਾਲ ਸੰਬੰਧਿਤ ਜਿਹੜੇ ਵਕੀਲ ਨੇ ਇਸ ਗੱਲ ਦਾ ਦਾਅਵਾ ਕਰ ਰਹੇ ਆ ਕਿ ਕੰਚਨਪ੍ਰੀਤ ਕੌਰ ਨੂੰ ਕਿਸੇ ਦੂਸਰੇ ਰਸਤੇ ਜ਼ਰੀਏ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਦਕਿ ਧੋਖਾ ਦੇਣ ਵਾਸਤੇ ਜਾਂ ਗੁੰਮਰਾਹ ਕਰਨ ਵਾਸਤੇ ਕੰਚਨਪ੍ਰੀਤ ਕੌਰ ਬਣਾ ਕੇ ਕਿਸੇ ਨੂੰ ਉੱਥੇ ਲਿਜਾਉਣ ਦੇ ਇਲਜ਼ਾਮ ਜਿਹੜੇ ਆ ਉਹ ਲਾਏ ਗਏ। ਬਹੁਤ ਸਾਰੀਆਂ ਤਕਰੀਰਾਂ ਇਸ ਵੇਲੇ ਸਾਹਮਣੇ ਆ ਰਹੀਆਂ ਨੇ, ਪਰ ਅਲਟੀਮੇਟਲੀ ਕੰਚਨਪ੍ਰੀਤ ਕੌਰ ਨੂੰ ਲੈ ਕੇ ਵੱਡੀ ਖਬਰ ਤੜਕਸਾਰ ਆਉਂਦੀ ਹੈ ਜਦੋਂ 4 ਵਜੇ ਉਹਨਾਂ ਨੂੰ ਬਰੀ ਕਰ ਦਿੱਤਾ ਜਾਂਦਾ ਹੈ ਜਾਂ ਉਹ ਰਿਹਾ ਹੋ ਜਾਂਦੇ ਹੈ। ਅਦਾਲਤ ਦਾ ਵੀ ਇਹ ਹੁਕਮ ਹੁੰਦਾ ਹੈ ਕਿ ਜਦੋਂ ਕੋਈ ਮੁਲਜ਼ਮ ਜਾਂ ਜਿਸ ਉੱਤੇ ਇਲਜ਼ਾਮ ਨੇ ਜਾਂ ਕੋਈ ਵੀ ਵਿਅਕਤੀ ਜਿਹੜਾ ਜਾਂਚ ਵਿੱਚ ਸ਼ਾਮਿਲ ਹੋਣਾ ਜ਼ਰੂਰੀ ਹੈ, ਉਹ ਜੇ ਸ਼ਾਮਿਲ ਹੋ ਰਿਹਾ ਤੇ ਉਸ ਨੂੰ ਗ੍ਰਿਫਤਾਰ ਕਰਨ ਦੀ ਕੋਈ ਲੋੜ ਰਹਿ ਨਹੀਂ ਜਾਂਦੀ। ਕੰਚਨਪ੍ਰੀਤ ਕੌਰ ਜਾਂਚ ਵਿੱਚ ਸ਼ਾਮਿਲ ਹੁੰਦੇ ਨੇ ਔਰ ਜਾਂਚ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਖੈਰ, ਅਲਟੀਮੇਟਲੀ ਇਹ ਮਾਮਲਾ ਇੱਥੇ ਤੱਕ ਪਹੁੰਚਿਆ, ਪਰ ਹੁਣ ਅੱਗੇ ਕੀ ਕੁਝ ਵੇਖਣ ਨੂੰ ਮਿਲਦਾ, ਸੁਣਨ ਨੂੰ ਮਿਲਦਾ, ਸਮੇਂ ਤੇ ਮੈਂ ਅਸਰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।